ਬਣਨੀ ਆ, ਉਹ ਪੰਜ ਇਲੈਕਸ਼ਨਾਂ ਬਣਦੀਆਂ, ਪਹਿਲਾਂ ਐਮਐਲਏ, ਫਿਰ ਐਮਪੀ, ਸਰਪੰਚ, ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ। ਜਦੋਂ ਪੰਜਾਂ ਦਾ ਸੁਮੇਲ ਹੋ ਜਾਊਗਾ, ਸਾਰੇ ਥਾਂ ਆਪਣੇ ਬੰਦੇ ਹੋ ਜਾਣਗੇ, ਤੇ ਫਿਰ ਇਹ ਸਰਕਾਰ ਚੱਲਦੀ ਵੇਖਿਓ, ਫਿਰ ਤੁਹਾਨੂੰ ਨਜ਼ਾਰਾ ਆਊਗਾ ਵੀ ਪਹਿਲੀਆਂ ਸਰਕਾਰਾਂ ਦਾ ਇਹਨਾਂ ਸਰਕਾਰਾਂ ਦਾ ਫਰਕ ਕਿੰਨਾ। ਅੱਜ ਜਿਹੜੇ ਜਿਹੜੇ ਮੇਰੇ ਭਰਾ ਸਰਪੰਚੀਆਂ ਦੇ ਚਾਹਵਾਨ ਆ, ਤੁਹਾਨੂੰ ਬੇਨਤੀ ਆ, ਜਿਵੇਂ ਆਪਣੀ ਸਰਪੰਚੀ ਦੀ ਤਿਆਰੀ ਕਰਨੀ ਆ, ਇਹਦੇ ਨਾਲੋਂ ਪੰਦਰਾਂ ਵੀਹ ਦਿਨਾਂ ਬਾਅਦ ਹੀ ਤੁਹਾਡੀ ਸਰਪੰਚੀ ਆ ਜਾਣੀ ਆ। ਇਹਨੇ ਇਹਨੇ ਸਾਬਤ ਕਰ ਦੇਣਾ ਵੀ ਆਪਣੇ ਆਮ ਆਦਮੀ ਪਾਰਟੀ ਦੀ ਕੀ ਗਰੋਥ ਆ ਪਿੰਡਾਂ ਦੇ ਵਿੱਚ। ਸਾਬਤ ਕਰੋਗੇ, ਤੁਹਾਡੇ ਨਾਲ ਵਾਅਦਾ ਕਰਦਾ, ਜਿਹੜਾ ਸਭ ਤੋਂ ਵੱਧ ਲੀਡ ਤੇ ਜਿੱਤੂਗਾ ਉਹਨੂੰ ਦਸ ਲੱਖ ਰੁਪਇਆ ਐਕਸਟਰਾ ਦਿੱਤੂਗਾ ਜਿਹੜੀ ਪੰਚਾਇਤ ਹੋਊਗੀ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਪੰਜ ਕਰੋੜ ਇਹਨਾਂ ਨੂੰ ਮਿਲਿਆ ਕਰਨਾ, ਪੰਜ ਕਰੋੜ ਤੋਂ ਵਿੱਚੋਂ ਇੱਕ ਹਲਕੇ ਨੂੰ ਇੱਕ ਕਰੋੜ ਮਿਲਿਆ ਕਰਨਾ, ਦੂਜੇ ਨੂੰ ਪੰਜਾਹ ਪੰਜਾਹ ਲੱਖ। ਮੈਂ ਚਾਹੁੰਦਾ ਵੀ ਤੁਸੀਂ ਸਾਰੇ ਜਣੇ ਮੇਰਾ ਸਾਥ ਜਿਵੇਂ ਪਹਿਲੇ ਦਿਨ ਦਿਲੋਂ, ਹੋਰ ਥੋੜਾ ਜਿਹਾ ਅੱਠ ਦਿਨਾਂ ਦੀ ਮਿਹਨਤ ਰਹਿ ਗਈ ਸੱਤਾਂ ਦੀ, ਅੱਠਾਂ ਦਿਨਾਂ ਦੇ ਅੱਠਵੇਂ ਦਿਨ ਇਲੈਕਸ਼ਨ ਹੋਣੀ ਆ, ਦਿਨ ਰਾਤ ਇੱਕ ਕਰ ਦਈਏ, ਜਿਹੜਾ ਕਰੋੜ ਰੁਪਏ ਉਹ ਹਲਕੇ ਸਨੌਰ ਦਾ ਹੋਵੇ ਤੇ ਸਾਰੇ ਜਿਹੜੇ ਕੰਮ ਉਹ ਸਾਡੇ ਹੋਣ। ਮੈਂ ਜ਼ਿਆਦਾ ਨਾ ਬੋਲਾਂ, ਮੇਰਾ ਗਲ ਵੀ ਬਹਿੰਦਾ ਜਾਂਦਾ। ਡੋਰ ਟੂ ਡੋਰ ਸਾਰਿਆਂ ਨੇ ਮੇਰੇ ਭਰਾ ਕੱਲ੍ਹ ਤੋਂ ਮਟੀਰੀਅਲ ਇਸ ਦਫ਼ਤਰ ਤੋਂ ਮਿਲ ਜੂਗਾ, ਦੇਵੀਗੜ੍ਹ ਵਾਲੇ ਤੋਂ ਵੀ, ਬਲਵੇੜੇ ਵੀ, ਸਨੌਰ, ਦਿਲੋਂ ਜਿਵੇਂ ਦੇ ਇਹ ਚੱਲਦੇ ਦਿਲੋਂ ਆ ਸਾਰੇ। ਤੇ ਸਾਰਿਆਂ ਦਾ ਧੰਨਵਾਦ। ਹੁਣ ਆਪਾਂ ਡਾਕਟਰ ਸਾਹਿਬ ਦੀਆਂ ਸੁਣਨੀਆਂ, ਡਾਕਟਰ ਸਾਹਿਬ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਬਲਵੇੜੇ ਦਾ ਉਦਘਾਟਨ ਆ, ਫਿਰ ਚਾਰ ਵਜੇ ਦਾ ਸਨੌਰ ਦਾ ਆ। ਸਾਰੇ ਜਿੱਥੇ ਜਿੱਥੇ ਕਿਸੇ ਦੀ ਸਾਂਝ ਪੈਂਦੀ, ਜਿਹੜੇ ਜਿਹੜੇ ਪਿੰਡਾਂ 'ਚ, ਸਾਰਿਆਂ ਨੂੰ ਫੋਨ ਕਰਕੇ ਯਾਰ ਕਿ ਦੁਬਾਰਾ ਫੇਰ ਝਾੜੂ ਦੇ ਬਟਨ ਤੇ ਮੋਹਰਾਂ ਲਾਓ, ਪੰਜ ਨੰਬਰ ਤੇ ਆ। ਤੁਹਾਨੂੰ ਛਪਾਤਾ ਸਾਰਿਆਂ ਨੂੰ। ਇਹ ਇੱਕ ਦੋ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਆਉਣੇ ਆ। ਜਿਹੜੀਆਂ ਪਿੰਡ ਦੇ ਐਂਟਰੀਆਂ ਆ ਮੇਰੇ ਭਰਾਓ, ਗਿੱਟੀਆਂ ਨਾਲ ਤੇ ਕੁਛ ਇਹ ਆਉਣੀਆਂ ਫਲੈਕਸਾਂ, ਇਹ ਸਾਰਿਆਂ ਪਿੰਡਾਂ ਦੇ ਵਿੱਚ ਬੋਰਡਾਂ ਦੇ ਉੱਤੇ ਸਾਰੀਆਂ ਲਾ ਦਿਓ। ਇੱਕ ਇਹਦੇ ਨਾਲ ਫਾਰਮ ਘੱਲਾਂਗੇ।
ਪਾਰਟੀ ਦੇ ਸਾਰੇ ਸਹਿਯੋਗੀ ਹੈ, ਅਸੀਂ ਤੁਹਾਡੇ ਵਾਸਤੇ ਸਮਰਪਿਤ ਹੈ ਭਰਾਵੋ। ਮੈਂ ਲੰਬੀ ਗੱਲ ਨਹੀਂ ਕਰਨੀ, ਮੈਂ ਸਿੱਧੀ ਗੱਲ ਕਰਨੀ ਹੈ ਤੇ ਆਹ ਜਿਹੜੇ ਜਿੰਨੇ ਬੰਦੇ ਸਾਰੇ ਮਾਰਕੀਟ ਖੋਲ ਕੇ ਬੈਠੇ ਆ, ਮੇਰੇ ਇਲੈਕਸ਼ਨ ਲੜਨ ਦਾ ਇਹਨਾਂ ਨੂੰ ਕੀ ਫਾਇਦਾ ਹੋਏਗਾ, ਕਿਸਾਨ ਨੂੰ ਕੀ ਫਾਇਦਾ ਹੋਏਗਾ, ਮਜ਼ਦੂਰ ਨੂੰ ਕੀ ਫਾਇਦਾ ਹੋਏਗਾ, ਟਰਾਂਸਪੋਰਟਰ ਨੂੰ ਕੀ ਫਾਇਦਾ ਹੋਏਗਾ, ਤੁਹਾਡੇ ਇਲਾਕੇ ਨੂੰ ਕੀ ਫਾਇਦਾ ਹੋਏਗਾ, ਮੈਂ ਸਾਰੇ ਵਰਗਾਂ ਦੀ ਮਜ਼ਦੂਰਾਂ ਨੂੰ ਕੀ ਫਾਇਦਾ ਹੋਏਗਾ। ਭਰਾਵੋ, ਤੁਸੀਂ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਤੁਸੀਂ ਆਪਣਾ ਮੈਂਬਰ ਆਫ ਪਾਰਲੀਮੈਂਟ ਚੁਣਨਾ ਹੈ। ਉਸ ਮੈਂਬਰ ਪਾਰਲੀਮੈਂਟ ਨੇ ਡਿਸਾਈਡ ਕਰਨਾ ਆ ਜਿੰਨੇ ਇੱਥੇ ਦੁਕਾਨਾਂ ਵਾਲੇ ਆ, ਜਿਹੜੇ ਸਮਾਨ ਵੇਚ ਰਹੇ ਆ, ਚਾਹੇ ਮਨਿਆਰੀ ਦਾ ਸਮਾਨ ਹੈ, ਕਰਿਆਨੇ ਦੀ ਦੁਕਾਨ ਹੈ, ਕੋਈ ਢਾਬਾ ਹੈ, ਕੋਈ ਰੇਹੜੀ ਵਾਲਾ ਹੈ, ਕੋਈ ਫੜੀ ਵਾਲਾ, ਜਿੰਨੀਆਂ ਵੀ ਤੁਹਾਡੀਆਂ ਇਸ ਮਾਰਕੀਟ ਦੇ ਵਿੱਚ ਦੁਕਾਨਾਂ ਹੈਗੀਆਂ, ਸਾਰੀਆਂ ਚੀਜ਼ਾਂ ਦੇ, ਚੱਪਲਾਂ ਦੇ ਉੱਤੇ ਮੋਦੀ ਸਰਕਾਰ ਨੇ ਬਾਰਾਂ ਪਰਸੈਂਟ ਟੈਕਸ ਲਾਇਆ ਹੋਇਆ। ਮੋਦੀ ਸਰਕਾਰ ਨੇ ਗਰੀਬਾਂ ਦੇ ਟੈਕਸ ਲਾਇਆ, ਰਸੋਈ ਗੈਸ ਮਹਿੰਗੀ ਕੀਤੀ ਆ, ਡੀਜ਼ਲ ਮਹਿੰਗਾ ਕੀਤਾ, ਚੱਪਲਾਂ ਮਹਿੰਗੀਆਂ ਕੀਤੀਆਂ, ਕੱਪੜੇ ਮਹਿੰਗੇ ਕੀਤੇ ਆ, ਖਾਣ ਦਾ ਸਮਾਨ ਮਹਿੰਗਾ ਕੀਤਾ, ਢਾਬਿਆਂ ਦੇ ਉੱਤੇ ਟੈਕਸ ਲਾਇਆ। ਸਾਡੀ ਸਰਕਾਰ ਦਾ, ਅਰਵਿੰਦ ਕੇਜਰੀਵਾਲ ਦੀ ਗਰੰਟੀ ਹੈ ਇਹ। ਜਦੋਂ ਸਾਡੀ ਸਰਕਾਰ ਆਏਗੀ, ਜਿਹੜੇ ਇਹ ਵਾਲੇ ਦੁਕਾਨਦਾਰ ਆ, ਜਿਹੜੇ ਚੀਜ਼ਾਂ ਵੇਚਦੇ ਆ ਤੇ ਲੋਕ ਖਰੀਦਦੇ ਆ, ਇਹ ਵਾਲਾ ਜੀਐਸਟੀ ਖਤਮ ਕਰਾਂਗੇ ਤਾਂ ਕਿ ਮਹਿੰਗਾਈ ਘੱਟ ਹੋਵੇ। ਇਹ ਟੈਕਸ ਤੋਂ ਤੁਹਾਨੂੰ ਰਾਹਤ ਦੇਵਾਂਗੇ। ਕਿਸਾਨਾਂ ਨੇ ਚਾਰ ਸਾਲ ਸੜਕ ਦੀ ਲੜਾਈ ਲੜੀ ਹੈ ਐਮਐਸਪੀ ਵਾਸਤੇ।
ਵੱਖ-ਵੱਖ ਥਾਵਾਂ ਦੇ ਦਫ਼ਤਰ ਵੀ ਖੁੱਲੇ
ਮੇਰੇ ਖਿਆਲ ਇਸ ਤੋਂ ਵੱਧ ਹੁੰਗਾਰਾ ਨਹੀਂ ਹੋ ਸਕਦਾ ਜੀ। ਭਰਵਾਂ ਹੁੰਗਾਰਾ ਕਹਿ ਲਓ। ਹਨੇਰੀ ਆਈ ਪਈ ਹੈ ਜੀ ਪਿੰਡਾਂ ਦੇ ਵਿੱਚ। ਪਰਨੀਤ ਕੌਰ ਜੀ ਨੂੰ ਕੋਈ ਵੜਨ ਨਹੀਂ ਦਿੰਦਾ। ਔਰ ਸਾਡਾ ਸਾਨੂੰ ਦੇਖ ਲਓ, ਲੋਕ ਤੁਹਾਡੇ ਕਿੰਨਾ ਪਿਆਰ ਸ਼ੋਅ ਕਰ ਰਹੇ ਆ। ਆਪ ਹੀ ਮੁੰਡੇ ਆਪ ਮੁਹਾਰੇ ਆ ਰਹੇ ਸਾਰੇ। ਇਹ ਸਾਰੇ ਜਿੰਨੇ ਵੀ ਇਹ ਚਾਹੇ ਹਸਪੀਟਲ ਵਾਲੇ ਆ, ਜਿੰਨੇ ਸਾਰੇ ਲੋਕ ਆਪਣੇ ਕੋਲੋਂ ਆਪਣੇ ਘਰੋਂ ਖਰਚਾ ਕਰਕੇ ਲੋਕ ਤੇਲ ਪਵਾ ਕੇ ਸਾਡੇ ਨਾਲ ਚੱਲ ਰਹੇ ਆ ਜੀ। ਉਹਨਾਂ ਨੂੰ ਉਮੀਦ ਹੈ ਘੱਗਰ ਦੀ ਸਮੱਸਿਆ ਹੱਲ ਕਰਨੀ ਹੈ ਜੀ। ਆ ਜਿਹੜਾ ਇਹਨਾਂ ਨੇ ਆਮ ਦੁਕਾਨਦਾਰਾਂ ਤੇ ਆਮ ਲੋਕਾਂ ਦੀਆਂ ਵਸਤਾਂ ਦੇ ਉੱਤੇ, ਚੱਪਲਾਂ ਦੇ ਉੱਤੇ, ਢਾਬਿਆਂ ਦੇ ਉੱਤੇ ਜਿਹੜਾ ਟੈਕਸ ਲਾਇਆ, ਇਹ ਖਤਮ ਕਰਾਂਗੇ ਜੀਐਸਟੀ। ਅਮੀਰ ਲੋਕਾਂ ਨੂੰ ਟੈਕਸ ਲਾਵਾਂਗੇ, ਗਰੀਬਾਂ ਦੇ ਟੈਕਸ ਖਤਮ ਕਰਾਂਗੇ। ਡੀਜ਼ਲ ਪੈਟਰੋਲ ਸਸਤਾ ਕਰਾਂਗੇ। ਪੰਜਾਬ ਦੇ ਬਾਰਾਂ ਹਜ਼ਾਰ ਕਰੋੜ ਲਿਆ ਕੇ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਬਣਾਏ ਆ, ਅਠਾਰਾਂ ਸੌ ਹੋਰ ਬਣਾਵਾਂਗੇ। ਹਸਪਤਾਲ ਹੋਰ ਬਿਹਤਰ ਕਰਾਂਗੇ। ਰਜਿੰਦਰਾ ਹਸਪਤਾਲ ਤੁਹਾਡੇ ਸਾਹਮਣੇ ਠੀਕ ਕੀਤਾ, ਆਪ ਜਾ ਕੇ ਦੇਖ ਲਓ, ਮੇਰੀ ਗੱਲ ਨਾ ਮੰਨਿਓ। ਮਾਤਾ ਕੌਸ਼ੱਲਿਆ ਹਸਪਤਾਲ ਜਾ ਕੇ ਵਿਜ਼ਿਟ ਕਰ ਲਓ, ਸਾਡੇ ਮੁਹੱਲਾ ਕਲੀਨਿਕ ਜਾ ਕੇ ਦੇਖੋ, ਲੋਕ ਕਿੰਨੇ ਖੁਸ਼ ਆ ਜੀ। ਲੋਕਾਂ ਨੂੰ ਦਿਨ ਨੂੰ ਬਿਜਲੀ ਮਿਲ ਰਹੀ ਹੈ ਜੀ। ਸਾਰੇ ਕਿਸਾਨ ਮੰਨ ਲਓ ਜਿਹੜੇ ਮਾਨ ਸਾਹਿਬ ਦੇ ਕੰਮ ਹੈ, ਲੋਕਾਂ ਦੇ ਮੂੰਹ ਚੜ੍ਹ ਕੇ ਬੋਲ ਰਹੇ ਆ ਉਹ। ਦਿਨ ਨੂੰ ਬਿਜਲੀ ਮਿਲੀ ਆ, ਸੱਪਾਂ ਦੀਆਂ ਸਿਰੀਆਂ ਨਹੀਂ ਮਿੱਧਣੀਆਂ ਪੈਂਦੀਆਂ, ਰਾਤ ਨੂੰ ਨਹੀਂ ਜਾਣਾ ਪੈਂਦਾ ਔਰ ਬਿਜਲੀ ਦਾ ਘਰ ਦਾ ਬਿੱਲ ਆਂਦਾ ਨਹੀਂ ਹੈ। ਔਰ ਲੋਕ ਲੋਕ ਨਾ ਆਸ਼ਾਸ਼ ਕਰ ਉੱਠੇ ਆ। ਪਹਿਲੀ ਸਰਕਾਰ ਹੈ ਜਿਹੜੀ ਪਹਿਲੇ ਦੋ ਸਾਲ ਬਾਅਦ ਆਪਣੀ ਕੰਮ ਦੀ ਪਰਫਾਰਮੈਂਸ ਉੱਤੇ ਵੋਟ ਪਾਈ।
ਸੋ ਪਟਿਆਲਾ ਸੀਟ ਹਮੇਸ਼ਾ ਹੀ ਮਤਲਬ ਇੱਕ ਬਹੁਤ ਨਿਗਾਹ ਰਹੀ ਹੈ ਪੂਰੇ ਪੰਜਾਬ ਦੀ। ਸ਼ਾਹੀ ਸ਼ਹਿਰ ਪਟਿਆਲਾ ਰਾਜੇ ਘਰਾਣੇ ਦਾ ਦੱਸਿਆ ਜਾਂਦਾ, ਤੇ ਉਸ ਤੋਂ ਬਾਵਜੂਦ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪਟਿਆਲੇ ਆਉਣਾ ਪੈ ਰਿਹਾ।
ਅ, ਦੇਖੋ, ਦੇਸ਼ ਦਾ ਪ੍ਰਧਾਨ ਮੰਤਰੀ ਆਵੇ ਪਰ ਲੋਕਾਂ ਦੇ ਸਵਾਲਾਂ ਦੇ ਜਵਾਬ ਵੀ ਦੇਵੇ। ਕਿਸਾਨ ਸਵਾਲ ਹੀ ਪੁੱਛਦੇ ਆ ਨਾ ਜੀ, ਉਹਨਾਂ ਦੇ ਜਵਾਬ ਦੇਵੇ, ਮਜ਼ਦੂਰਾਂ ਦੇ ਦੇਵੇ, ਅਗਨੀਵੀਰ ਤੇ ਬੋਲਣ, ਉਹਨਾਂ ਨੇ ਕੀ ਕੀਤਾ ਪੰਜਾਬ ਵਾਸਤੇ, ਕਿਹੜੀ ਇੰਡਸਟਰੀ ਦਿੱਤੀ ਆ, ਕਿੰਨੀ ਇੰਪਲੋਇਮੈਂਟ ਜਨਰੇਸ਼ਨ ਕੀਤੀ ਆ, ਕਿੰਨੀਆਂ ਮੈਡੀਕਲ ਇੰਸਟੀਚਿਊਟਸ ਬਣਾਈਆਂ, ਕਿੰਨੇ ਹਸਪਤਾਲ ਬਣਾਏ ਆ, ਕਿੰਨੇ ਵਧੀਆ ਕੋਈ ਸਕੂਲ ਜਾਂ ਕਾਲਜ ਪੰਜਾਬ 'ਚ ਖੋਲ੍ਹਿਆ ਪ੍ਰਧਾਨ ਮੰਤਰੀ ਨੇ। ਦਸ ਸਾਲ 'ਚ ਕੁਛ ਤਾਂ ਕੀਤਾ ਹੋਏਗਾ ਨਾ ਜੀ। ਉਹਨਾਂ ਨੇ ਕਿਹਾ ਸੀ ਦੋ ਕਰੋੜ ਹਰ ਸਾਲ ਤੇ ਵੀਹ ਕਰੋੜ ਨੌਕਰੀਆਂ ਬਣਦੀਆਂ। ਪੰਜਾਬ 'ਚ ਵੀ ਇੱਕ ਦੋ ਕਰੋੜ ਆਉਣੀਆਂ ਚਾਹੀਦੀਆਂ ਸੀਗੀਆਂ। ਚਲੋ ਇੱਕ ਦੋ ਕਰੋੜ ਨਾ ਸੀ, ਦਸ ਵੀਹ ਲੱਖ ਤਾਂ ਆਉਣੀਆਂ ਚਾਹੀਦੀਆਂ ਸੀਗੀਆਂ ਨਾ ਜੀ। ਦਸ ਦਿਨ ਲਿਸਟ ਦੇ ਦੇਣ ਵੀ ਆਹ ਨੌਕਰੀਆਂ ਦਿੱਤੀਆਂ ਪੰਜਾਬ 'ਚ, ਆਹ ਇੰਡਸਟਰੀ ਲਾਈ ਆ, ਕਿਸਾਨਾਂ ਵਾਸਤੇ ਇਹ ਕੀਤਾ, ਆਹ ਮਜ਼ਦੂਰਾਂ ਦੇ ਭਲੇ ਲਈ ਕੀਤਾ। ਮਜ਼ਦੂਰਾਂ ਦੇ ਭਲੇ ਲਈ ਇਹ ਕੀਤਾ ਕਿ ਚੱਪਲਾਂ ਦੇ ਵੀ ਬਾਰਾਂ ਪਰਸੈਂਟ ਟੈਕਸ ਲਾਤਾ ਜੀ। ਮਜ਼ਦੂਰਾਂ ਦੇ ਭਲੇ ਲਈ ਇਹ ਵੀ ਕਰਤਾ ਵੀ ਢਾਬੇ ਤੇ ਵੀ ਟੈਕਸ ਲਾਤਾ ਵੀ ਉੱਥੇ ਵੀ ਰੋਟੀ ਨਾ ਖਾ ਸਕਣ। ਸੋ ਆਣ ਜੀ ਆਣ, ਬਟ ਉਹਨਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ। ਭਗਵੰਤ ਮਾਨ ਨੇ ਕੰਮ ਕੀਤਾ, ਦੱਸ ਰਹੇ ਅਸੀਂ ਲੋਕਾਂ ਨੂੰ ਜੀ।
ਇਹ ਮੈਂ ਆਪਣੇ ਹਲਕੇ ਨਿਵਾਸੀਆਂ ਦਾ ਧੰਨਵਾਦ ਕਰਦਾ। ਪੂਰਾ ਉਤਸ਼ਾਹ ਆ, ਜਿਹੜੇ ਜਿੰਨੇ ਵੀ ਯੂਥ ਵਾਲੇ ਆ, ਚਾਹੇ ਬਜ਼ੁਰਗ ਆ, ਚਾਹੇ ਮੇਰੀਆਂ ਮਾਵਾਂ ਭੈਣਾਂ, ਸਾਰੇ ਹੀ ਤਹਿ ਦਿਲੋਂ ਜਿਵੇਂ ਮੈਨੂੰ ਇਹਨਾਂ ਨੇ ਜਿਤਾਇਆ ਸੀ, ਮੈਨੂੰ ਲੱਗਦਾ ਵੀ ਉਹਦੇ ਨਾਲੋਂ ਵੀ ਜ਼ਿਆਦਾ ਹੰਗਾਰਾ ਜਿਹੜਾ ਉਹ ਮਿਲ ਰਿਹਾ ਆ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ। ਮੈਂ ਸਾਰਿਆਂ ਨਾਲ ਇੱਕ ਚੈਲੰਜ ਕੀਤਾ, ਵਿੱਚੇ ਮੰਤਰੀ ਸਾਹਿਬ ਨੇ, ਵਿੱਚੇ ਦੂਜੇ ਮੰਤਰੀ ਸਾਹਿਬ ਨੇ, ਵੀ ਜਾਂ ਤੁਸੀਂ ਫਸਟ ਆਇਓ ਜਾਂ ਮੈਂ ਫਸਟ ਆਉਣਾ। ਇਹਨਾਂ ਸਾਰਿਆਂ ਨੂੰ ਸਾਰਿਆਂ ਨੂੰ ਮੈਂ ਆਪਦੇ ਹਲਕੇ 'ਚੋਂ ਸਭ ਤੋਂ ਵੱਧ ਲੀਡ ਲੈ ਕੇ ਦੇਣੀ, ਲੱਖ ਪਲੱਸ ਦਾ ਮੇਰਾ ਟਾਰਗੇਟ ਆ। ਸਾਰੀ ਸਾਡੀ ਟੀਮ ਜਿਹੜੀ ਉਹ ਦਿਨ ਰਾਤ ਮਿਹਨਤ ਕਰਦੀ ਆ। ਕੁਛ ਕੁਛ ਡਾਕਟਰ ਸਾਹਿਬ ਨੂੰ ਹੁਣ ਦੱਸਣ ਲੱਗ ਪਿਆ, ਮੈਨੂੰ ਦਾ ਵੀ ਲੱਗਦਾ ਵੀ ਟਾਪ ਕਰ ਜਾਓਗੇ, ਮੈਂ ਲੱਗਦਾ ਨਹੀਂ ਟਾਪ ਕਰਾਂਗੇ। ਦੂਸਰਾ ਨੰਬਰ ਤੁਸੀਂ ਇਹ ਵੇਖੋ ਵੀ ਜਿਹੜਾ ਮਹਾਰਾਜਾ ਪਰਿਵਾਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨਾਂ ਨੂੰ ਪ੍ਰਧਾਨ ਮੰਤਰੀ ਦਾ ਸਹਾਰਾ ਲੈਣਾ ਪਿਆ। ਉਹਨਾਂ ਨੂੰ ਆਪਣੀ ਸੀਟ ਜਾਂਦੀ ਦੇਖ ਕੇ ਪ੍ਰਧਾਨ ਮੰਤਰੀ ਕਿਹੜਾ ਬਚਾ ਲੂਗਾ? ਮੈਂ ਤੇ ਇੱਕ ਹੋਰ ਦੇਖਿਆ ਵੀ ਇਹਨਾਂ ਨੇ ਜਦੋਂ ਕੱਲ੍ਹ ਨੂੰ ਕਿਸਾਨਾਂ ਨੇ ਸਵਾਲ ਪੁੱਛਣ ਆਉਣਾ, ਇਹਨਾਂ ਡਾਂਗਾਂ ਮਾਰਨੀਆਂ ਜਿਹੜੀਆਂ ਰਹਿੰਦੀਆਂ ਖੁੰਦੀਆਂ ਪ੍ਰਨੀਤ ਕੌਰ ਦੀਆਂ ਵੀ ਜਾਂਦੀਆਂ ਰਹਿਣੀਆਂ। ਇਹਨਾਂ ਨੇ ਆਪ ਹੀ ਆਪਣੇ ਪੈਰਾਂ ਤੇ ਕੁਹਾੜਾ ਮਾਰ ਲਿਆ। ਮੋਦੀ ਜਿੱਥੇ ਜਿੱਥੇ ਜਾ ਰਿਹਾ ਉਹਦਾ ਬੇੜਾ ਹੀ ਗਰਕ ਕਰ ਰਿਹਾ ਆ, ਉਹ ਸੀਟ ਨੂੰ ਖਤਮ ਕਰ ਰਿਹਾ। ਤੇ ਮੈਨੂੰ ਲੱਗਦਾ ਵੀ ਜਿੱਥੇ ਜਿੱਥੇ ਪੰਜਾਬ ਦੀ ਫੇਰੀ ਨਾਲ ਜਿਹੜੀਆਂ ਜਿਹੜੀਆਂ ਜ਼ਿਲ੍ਹਿਆਂ ਦੇ ਵਿੱਚ ਇਹਨੇ ਲਾ ਦੇਣੀਆਂ, ਰੈਲੀਆਂ ਕਰ ਦੇਣੀਆਂ, ਉਤੋਂ ਉਤੋਂ ਮੈਂ ਗਰੰਟੀ ਲਿਖ ਕੇ ਦਿੰਦਾ ਵੀ ਉਹਨਾਂ ਦਾ ਕੋਈ ਵੀ ਬੰਦਾ ਨਹੀਂ ਜਿੱਤਦਾ।
ਦੇਖੋ, ਅੱਜ ਪੂਰੇ ਹਲਕੇ ਸਨੌਰ ਦੇ ਵਿੱਚ ਵੱਖ-ਵੱਖ ਕਸਬਿਆਂ ਦੇ ਵਿੱਚ, ਵੱਡੇ ਕਸਬਿਆਂ ਦੇ ਵਿੱਚ ਮੀਟਿੰਗਾਂ ਰੱਖੀਆਂ ਗਈਆਂ ਨੇ ਔਰ ਨਾਲ ਹੀ ਜਿਹੜੇ ਔਪਚਾਰਿਕ ਤੌਰ ਤੇ ਜਿਹੜੇ ਦਫ਼ਤਰਾਂ ਦੇ ਉਦਘਾਟਨ ਕੀਤੇ ਗਏ ਨੇ। ਪਹਿਲਾਂ ਜਿਹੜਾ ਉਦਘਾਟਨ ਸੀਗਾ ਉਹ ਦੇਵੀਗੜ੍ਹ ਵਿਖੇ ਸੀ, ਸਾਡੇ ਐਮਐਲਏ ਸਾਹਿਬ ਹਰਮੀਤ ਸਿੰਘ ਪਠਾਨਮਾਜਰਾ ਸਾਹਿਬ ਔਰ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਡਾਕਟਰ ਬਲਵੀਰ ਜੀ, ਇਹਨਾਂ ਨੇ ਕੀਤਾ ਹੈ। ਉਸ ਤੋਂ ਬਾਅਦ ਭੁਨੜੀ, ਹੁਣ ਬਲਵੇੜੇ ਜਾਣਗੇ, ਉੱਥੇ ਕਰਕੇ ਉਹਨਾਂ ਬਹੁਤ ਵੱਡਾ ਲੋਕਾਂ ਦਾ ਹੁੰਗਾਰਾ ਹੈ।
ਕੀ ਹੰਗਾਰਾ ਮਿਲਿਆ ਅੱਜ ਮੀਟਿੰਗ ਦੇ ਉੱਤੇ?
ਤੁਸੀਂ ਆਪ ਹੀ ਦੇਖ ਲਓ, ਤੁਹਾਨੂੰ ਜ਼ਿਆਦਾ ਪਤਾ ਸਾਡੇ ਨਾਲ। ਜਿਹੜਾ ਮੀਡੀਆ ਹੁੰਦਾ, ਇਹ ਕਹਿੰਦੇ ਤੀਜੀ ਅੱਖ ਹੁੰਦੀ ਹੈ, ਇਹ ਸਭ ਕੁਝ ਜਾਣਦੀ ਹੈ, ਕਿਉਂਕਿ ਅਸੀਂ ਤਾਂ ਦੇਖੋ ਵਰਕਾਂ ਵਰਕਰਾਂ ਕੰਮ ਕਰਨ ਵਾਲੇ ਆ, ਬਾਕੀ ਤਾਂ ਜਿਹੜਾ ਜ਼ਿਆਦਾ ਤਾਂ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਪਾਰਟੀ ਦੀ ਕੀ ਪੋਜੀਸ਼ਨ ਹੈਗੀ।
ਜੇ ਗੱਲ ਕਰੀਏ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਅੱਜ ਮੀਟਿੰਗ ਰੱਖੀ ਹੈ, ਉਹ ਵੀ ਚੇਅਰਮੈਨ ਵੀ ਉਹ ਵੀ ਹੰਗਾਰਾ ਕੀ
ਮੈਂ ਤਾਂ ਸਮੂਹ ਹਲਕਾ ਸਨੌਰ ਦੇ ਸਾਰੇ ਵੋਟਰਾਂ ਨੂੰ, ਬਲਾਕ ਭੁਨੜੀ ਔਰ ਬਲਾਕ ਸਨੌਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਦੇਖੋ, ਹਲੇ ਪਾਰਟੀ ਨੂੰ ਆਈ ਨੂੰ ਦੋ ਸਾਲ ਇੱਕ ਮਹੀਨਾ ਹੋਇਆ ਤਕਰੀਬਨ ਔਰ ਦੇਖੋ ਹਲੇ ਤਿੰਨ ਸਾਲ ਪਏ ਨੇ ਪਾਰਟੀ ਦੇ। ਜੇ ਅਗਰ ਆਪਾਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਐਮਪੀ ਬਣਾ ਕੇ ਦਿੱਲੀ ਭੇਜਦੇ ਆ, ਉੱਥੇ ਦੇਖੋ ਇਹ ਗੱਲ ਤੈਅ ਹੋ ਗਈ ਆ ਵੀ ਇੰਡੀਆ ਅਲਾਇੰਸ ਗੱਠਜੋੜ ਜਿਹੜਾ ਹੈ ਉਹ ਆ ਰਿਹਾ, ਮੋਦੀ ਜਾ ਰਿਹਾ, ਉਹਦੇ ਵਿੱਚ ਹਿੱਸਾ ਹੈ ਆਮ ਆਦਮੀ ਪਾਰਟੀ ਦਾ। ਜੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਅਸੀਂ ਬਣਾ ਕੇ ਭੇਜਾਂਗੇ, ਉਹਦੇ ਨਾਲ ਕੀ ਹੋਊਗਾ? ਪੰਜਾਬ 'ਚ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਆ, ਦਿੱਲੀ 'ਚ ਵੀ ਕੈਂਡੀਡੇਟ ਜਿਹੜਾ ਐਮਪੀ ਜਾਊਗਾ ਆਮ ਆਦਮੀ ਪਾਰਟੀ ਜਾਊਗਾ, ਉਹਦਾ ਡਬਲ ਦੋ ਮਤਲਬ ਦੋ ਸ਼ਕਤੀਆਂ ਬਣ ਜਾਂਦੀਆਂ ਨੇ ਪੰਜਾਬ ਦੇ ਕੋਲ, ਦਿੱਲੀ ਔਰ ਪੰਜਾਬ। ਜੇ ਅਸੀਂ ਕਿਸੇ ਹੋਰ ਪਾਰਟੀ ਦਾ ਕੈਂਡੀਡੇਟ ਬਣਾ ਕੇ ਭੇਜਦੇ ਹਾਂ, ਮੰਨ ਲਓ ਤੁਸੀਂ ਕਾਂਗਰਸ ਦਾ ਬਣਾ ਕੇ ਭੇਜ ਦਿਓ, ਕਾਂਗਰਸ ਦੀ ਸਰਕਾਰ ਪੰਜਾਬ 'ਚ ਨਹੀਂ ਹੈਗੀ, ਦਿੱਲੀ 'ਚ ਅਲਾਇੰਸ ਮੰਨਦੇ ਗੱਠਜੋੜ ਹੈਗਾ ਤਾਂ ਪੰਜਾਬ 'ਚ ਨਹੀਂ ਹੈ। ਜੇ ਬੀਜੇਪੀ ਦਾ, ਉਹਦਾ ਦੇਖੋ ਪੰਜਾਬ 'ਚ ਸਰਕਾਰ ਨਹੀਂ ਹੈਗੀ। ਇਸ ਤਰ੍ਹਾਂ ਹੀ ਜਿਹੜਾ ਆਪਣਾ ਤੁਸੀਂ ਦਿੱਲੀ ਆਪਣੇ ਅਕਾਲੀ ਦਲ ਦੇਖ ਲਓ, ਇਹਦਾ ਵੀ ਸੁਪੜਾ ਸਾਫ਼ ਹੋ ਗਿਆ, ਇਹਦਾ ਵੀ ਕੁਝ ਨਹੀਂ ਹੈਗਾ ਨਾ ਦਿੱਲੀ ਨਾ ਪੰਜਾਬ 'ਚ। ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਹੈ, ਜੇ ਤਕਰੀਬਨ ਗਿਆਰਾਂ ਬਾਰਾਂ ਸਾਲ ਪਹਿਲਾਂ ਜਿਹਨੇ ਜਨਮ ਲਿਆ ਔਰ ਥੋੜੀ ਜਿਹੀ ਦੇਰ ਦੇ ਵਿੱਚ ਉਹ ਇੰਟਰਨੈਸ਼ਨਲ ਮਤਲਬ ਇੱਕ ਆ ਵੱਡੀ ਪਾਰਟੀ ਬਣ ਕੇ ਉੱਭਰ ਕੇ ਸਾਹਮਣੇ ਆਈ ਹੈ।
ਜੇ ਗੱਲ ਕਰੀਏ ਕਾਂਗਰਸ ਦੀ ਇਲੈਕਸ਼ਨ ਲੜ ਰਹੀ ਹੈ ਤਾਂ ਕਾਂਗਰਸ ਦੇ ਇੰਡੀਆ ਦਾ ਅਲਾਇੰਸ ਹੈ, ਆਮ ਆਦਮੀ ਪਾਰਟੀ ਦਾ ਅਲਾਇੰਸ ਹੋਇਆ ਪਿਆ ਸੈਂਟਰ ਲੈਵਲ ਤੇ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਲੇਕਿਨ ਠੀਕ ਹੈ, ਬਹੁਤ ਵੱਡੀ ਗੱਲ, ਵਧੀਆ ਗੱਲ ਹੈ ਜਿਹੜੀ ਤਕਰੀਬਨ ਚੌਵੀ ਪੱਚੀ ਪਾਰਟੀਆਂ ਜਿਨ੍ਹਾਂ ਨੇ ਅਲਾਇੰਸ ਕਰਕੇ ਇਕੱਠੇ ਹੋ ਕੇ ਇੱਕ ਇੰਡੀਆ ਗੱਠਜੋੜ ਬਣਾਇਆ, ਉਹਦੇ ਨਾਲ ਜਿਹੜਾ ਬਹੁਤ ਵੱਡਾ ਬਲ ਮਿਲੂਗਾ। ਠੀਕ ਹੈ, ਕਈ ਸਟੇਟਾਂ ਦੇ ਵਿੱਚ ਇੱਕ ਦੂਜੀ ਪਾਰਟੀ ਜਿਹੜੀ ਨਹੀਂ ਸਹਿਮਤ ਹੁੰਦੀ, ਉਹ ਵੱਖਰੀ ਗੱਲ ਹੈ, ਪਰ ਉੱਪਰ ਜਾ ਕੇ ਤਾਂ ਇਕੱਠੇ ਹੋਣਾ ਪੈਣਾ। ਜੇ ਇਕੱਠੇ ਹੋਵਾਂਗੇ ਤਾਂ ਹੀ ਮੋਦੀ ਜਾਊ।